ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਬਾਸਮਤੀ ਦੀ ਤੁਸੀਂ ਕੋਈ ਵੀ ਕਿਸਮ ਚਾਹੇ ਲਾਉਣੀ ਆ ਤਾਂ ਉਹਦਾ ਕਿਸਾਨ ਵੀਰੋ ਪਨੀਰੀ ਬਿਜਾਈ ਦਾ ਸਮਾਂ ਅਤੇ ਉਹਦੀ ਲਵਾਈ ਦਾ ਸਮਾਂ ਮੌਸਮ ਨੂੰ ਧਿਆਨ 'ਚ ਰੱਖਦੇ, ਕਿਉਂਕਿ ਤਾਪਮਾਨ ਵੀ ਉੱਚਾ ਜਾ ਰਿਹਾ, ਧਰਤੀ ਦਾ ਤਾਪਮਾਨ ਹੈ ਨਾ ਜਿਹੜਾ ਸੋਇਲ ਟੈਂਪਰੇਚਰ ਆਪਾਂ ਕਹਿ ਦਿੰਦੇ ਹਾਂ, ਜ਼ਮੀਨ ਦਾ ਤਾਪਮਾਨ, ਉਹ ਵੀ ਹਰ ਸਾਲ ਥੋੜ੍ਹਾ ਬਹੁਤਾ ਵੱਧਦਾ। ਅਤੇ ਇਹ ਚੀਜ਼ ਹੈ ਜਿਹੜੀ ਇਹ ਫਸਲ ਨੂੰ ਸਟਰੈਸ ਦਿੰਦੀ ਹੈ, ਕਿਉਂਕਿ ਜੇ ਜੂਨ ਮਹੀਨੇ ਦੀ ਆਪਾਂ ਗੱਲ ਕਰ ਲਈਏ, ਮਈ ਦੇ ਐਂਡ 'ਚ ਕਈ ਕਿਸਾਨ ਵੀਰਾਂ ਨੇ ਪਨੀਰੀ ਬੀਜ ਲਈ, ਜੂਨ ਦੇ ਪਹਿਲੇ ਪੰਦਰਵਾੜੇ 'ਚ ਘੱਟ ਸਮੇਂ ਵਾਲੀਆਂ ਕਿਸਮਾਂ ਦੀ ਪਨੀਰੀ ਕਿਸਾਨ ਵੀਰ ਬਾਸਮਤੀ ਦੀ ਬੀਜ ਰਹੇ ਆ, ਤਾਂ ਉਹ ਚੀਜ਼ ਦੇ ਵਿੱਚ ਫਿਰ ਤੁਹਾਡੇ ਫੁੱਟ ਰੋਟ, ਝੰਡਾ ਰੋਗ ਅਤੇ ਕਈ ਜਗ੍ਹਾ ਦੇ ਉੱਤੇ ਤੁਹਾਡੇ ਬਲਾਈਟ ਦੀ ਸਮੱਸਿਆ ਵੀ ਆ ਸਕਦੀ ਹੈ। ਇਹ ਚੀਜ਼ ਦਾ ਖਿਆਲ ਰੱਖੋ ਜਿਨ੍ਹਾਂ ਨੇ ਅਗੇਤੀ ਪਨੀਰੀ ਬੀਜੀ ਆ। ਬਾਸਮਤੀ ਆ ਜਿਹੜਾ ਉਹ ਉੱਲੀ ਰੋਗਾਂ ਦਾ ਘਰ ਬਣ ਜਾਂਦਾ ਜਿੱਥੇ ਆਪਾਂ ਜ਼ਿਆਦਾ ਅਗੇਤ ਕਰਦੇ ਹਾਂ। ਜਿਹੜੀਆਂ ਹੁਣ ਕਿਸਮਾਂ ਦੀ ਪਨੀਰੀ ਬੀਜਣ ਦਾ ਸਮਾਂ ਚੱਲ ਰਿਹਾ ਉਹ ਪੰਜਾਬ ਬਾਸਮਤੀ 7 ਨੰਬਰ, ਪੰਜਾਬ ਬਾਸਮਤੀ 5 ਨੰਬਰ ਅਤੇ ਪੂਸਾ ਬਾਸਮਤੀ 1121, ਪੂਸਾ ਬਾਸਮਤੀ 1718, 1885, ਇਹ ਕਿਸਮਾਂ ਤੁਸੀਂ ਬੀਜ ਸਕਦੇ ਆ। ਜਿਹੜੀ 1847 ਆ ਉਹ ਵੀ ਤੁਸੀਂ 10 ਜੂਨ ਤੋਂ, 8-10 ਜੂਨ ਤੋਂ ਬੀਜ ਸਕਦੇ ਆ ਪਨੀਰੀ। ਜਿਹੜੀਆਂ ਤੁਹਾਡੀਆਂ ਪੂਸਾ ਬਾਸਮਤੀ 1509 ਹੈ, 1692 ਹੈ, 18 ਆਪਣੀ 1847 ਜਾਂ ਜਿਹੜੀ ਹੈਗੀ ਹੈ CSR 30, ਇਹਦੀ ਬਿਜਾਈ ਤੁਸੀਂ ਕਰੋ 15 ਜੂਨ ਤੋਂ ਬਾਅਦ। ਜੇ ਅਗੇਤੀ ਕਰੋਗੇ ਤਾਂ ਜਿਹੜੇ ਹੈਗੇ ਆ ਉੱਲੀ ਰੋਗ ਜਿਹੜਾ ਅਟੈਕ ਕਰਨਗੇ ਜਦੋਂ ਤੁਸੀਂ ਲਵਾਈ ਕਰੋਗੇ, ਕਿਉਂਕਿ ਜੇ ਆਪਾਂ ਪਨੀਰੀ ਬਿਜਾਈ 10 ਦਿਨ 15 ਦਿਨ ਪਹਿਲਾਂ ਕਰਾਂਗੇ ਤਾਂ ਲਵਾਈ ਵੀ ਉਹਦੀ ਖੇਤ 'ਚ ਪਹਿਲਾਂ ਹੋ ਜਾਣੀ ਹੈ। ਤਾਂ ਇਸ ਕਰਕੇ ਇਹ ਚੀਜ਼ ਤੋਂ ਸਾਵਧਾਨ ਰਹੋ। ਪਲੱਸ ਬੀਜ ਦੀ ਸੋਧ ਅਤੇ ਜੜ੍ਹਾਂ ਦੀ ਸੋਧ, ਪਨੀਰੀ ਬੀਜਣ ਸਮੇਂ ਬੀਜ ਦੀ ਸੋਧ ਅਤੇ ਪਨੀਰੀ ਦੀ ਲਵਾਈ ਸਮੇਂ ਜੜ੍ਹਾਂ ਦੀ ਸੋਧ ਟ੍ਰਾਈਕੋਡਰਮਾ ਨਾਲ ਲਾਜ਼ਮੀ ਕਰੋ, ਤਾਂ ਕਿ ਜਿਹੜਾ ਹੈਗਾ ਝੰਡਾ ਰੋਗ ਤੋਂ ਫਸਲ ਨੂੰ ਨਿਜਾਤ ਮਿਲ ਸਕੇ। ਜੇ ਝੰਡਾ ਰੋਗ ਆਉਂਦਾ ਨਾ ਕਈ ਥਾਵਾਂ ਦੇ ਉੱਤੇ ਤੁਹਾਡਾ ਸਾਰਾ ਰਕਬਾ ਕਈ ਵਾਰ ਖਰਾਬ ਹੋ ਜਾਂਦਾ, ਝੰਡਾ ਰੋਗ ਜ਼ਿਆਦਾ ਆ ਜੇ ਤਾਂ। ਇਸ ਗੱਲ ਦਾ ਖਾਸ ਤੌਰ 'ਤੇ ਖਿਆਲ ਰੱਖੋ, ਕਿਉਂਕਿ ਜਿਸ ਹਿਸਾਬ ਨਾਲ ਤਾਪਮਾਨ ਜਿਹੜਾ ਹਰ ਸਾਲ ਥੋੜ੍ਹੀ ਬਹੁਤੀ ਇਹ 'ਚ ਇਜ਼ਾਫਾ ਹੁੰਦਾ, ਤਾਂ ਇਹ ਚੀਜ਼ ਆ ਜਿਹੜੀ ਫਸਲ ਦੇ ਉੱਤੇ ਕਾਫੀ ਜ਼ਿਆਦਾ ਮਾਰੂ ਪ੍ਰਭਾਵ ਪਾਉਂਦੀ ਆ। ਦੂਜੀ ਗੱਲ, ਬਾਸਮਤੀ ਚਾਹੇ ਤੁਸੀਂ ਝੋਨੇ ਦੀ ਪਨੀਰੀ ਆ, ਕਈ ਥਾਵਾਂ ਦੇ ਉੱਤੇ ਕੀ ਦੇਖਦੇ ਆ ਕਿ ਆਪਾਂ ਪਾਣੀ ਕਿਸਾਨ ਵੀਰ ਖੇਤ 'ਚ ਛੱਡੀ ਰੱਖਦੇ ਆ, ਮੀਂਹ ਪੈ ਜੇ ਉਹ ਵੱਖਰੀ ਗੱਲ ਆ, ਵਰਨਾ ਜਦੋਂ ਤੱਕ ਤੁਹਾਡੀ ਝੋਨੇ ਦੀ ਬਾਸਮਤੀ ਦੀ ਲਵਾਈ ਸ਼ੁਰੂ ਨਹੀਂ ਹੁੰਦੀ ਉਦੋਂ ਤੁਸੀਂ 5-7 ਦਿਨ ਪਹਿਲਾਂ ਪਾਣੀ ਛੱਡ ਸਕਦੇ ਆ, 2-3 ਦਿਨ ਪਹਿਲਾਂ ਪਾਣੀ ਛੱਡ ਸਕਦੇ ਆ। ਪਰ ਜਿਹੜਾ ਤੁਸੀਂ ਆਪਾਂ ਵਿੱਚ ਦੀ ਆਪਾਂ ਗੈਪ ਨਹੀਂ ਨਾ ਪੈਣ ਦਿੰਦੇ, ਫਿਰ ਖੇਤ ਗਿੱਲਾ ਕਰ ਦਿੰਦੇ ਆ, ਫਿਰ ਜਦੋਂ ਸੁੱਕਦਾ ਫਿਰ ਪੱਟ ਕੇ ਉਹਨੂੰ ਗਿੱਲਾ ਕਰ ਦਿੰਦੇ, ਤਾਂ ਉਹਦੇ ਨਾਲ ਤੁਹਾਡੀ ਮਲਟੀਪਲੀਕੇਸ਼ਨ ਆ, ਜਿਹੜੇ ਕੋਈ ਤੁਹਾਡੇ ਫੰਗਸ ਦੇ ਸਪੋਰ ਪਏ ਆ, ਜਿਹੜੇ ਤੁਹਾਡੇ ਪਿਊਪਾ ਵਗੈਰਾ ਪਏ ਹੋਏ ਆ ਇਨਸੈਕਟਸ ਦੇ, ਉਹਨਾਂ ਨੂੰ ਵੀ ਮਲਟੀਪਲੀਕੇਸ਼ਨ ਵਾਸਤੇ ਜਿਹੜਾ ਇਨਵਾਇਰਨਮੈਂਟ ਆ ਉਹਨਾਂ ਨੂੰ ਸਟਰੈਸ ਨਹੀਂ ਮਿਲਦੀ ਹੈਗੀ ਅਤੇ ਉਹ ਵੱਧਦੇ ਰਹਿੰਦੇ ਆ। ਸੋ ਮੇਰੀ ਬੇਨਤੀ ਆ, ਪਨੀਰੀ ਅਗੇਤੀ ਨਾ ਬਾਸਮਤੀ ਦੀ ਬੀਜੋ। ਚੰਗਾ ਝਾੜ ਅਤੇ ਚੰਗੀ ਕੁਆਲਿਟੀ ਜੇ ਆਪਾਂ ਲੈਣੀ ਚਾਹੁੰਦੇ ਹਾਂ ਅਤੇ ਉੱਲੀ ਰੋਗਾਂ ਤੋਂ ਫਸਲ ਨੂੰ ਬਚਿਆ ਰਹਿਣਾ ਚਾਹੁੰਦੇ ਹਾਂ ਤਾਂ ਸਹੀ ਸਮੇਂ 'ਤੇ ਬੀਜੋ। ਬਹੁਤ ਬਹੁਤ ਧੰਨਵਾਦ।